ਨਾਭਾ ਬਲਾਕ ਦੇ ਪਿੰਡ ਤੁੰਗਾ ਵਿਖੇ ਵਿਆਹੁਤਾ ਔਰਤ ਸਪਨਾ, ਉਮਰ ਕਰੀਬ ਸਤਾਈ ਸਾਲ ਦੱਸੀ ਜਾ ਰਹੀ ਹੈ, ਜਿਨ੍ਹਾਂ ਦੀ ਭੇਤਭਰੇ ਹਾਲਾਤਾਂ ਵਿੱਚ ਮੌਤ ਹੋ ਗਈ। ਪੇਕੇ ਪਰਿਵਾਰ ਵੱਲੋਂ ਸਹੁਰਾ ਪਰਿਵਾਰ ਤੇ ਜਾਨੋਂ ਮਾਰਨ ਦੇ ਆਰੋਪ ਲਗਾਏ ਗਏ ਹਨ। ਮ੍ਰਿਤਕ ਸਪਨਾ ਦਾ ਵਿਆਹ ਕਰੀਬ ਅੱਠ ਸਾਲ ਪਹਿਲਾਂ ਹੋਇਆ ਸੀ, ਜਿਸ ਦੇ ਕੋਲ ਇੱਕ ਚਾਰ ਸਾਲਾ ਬੇਟਾ ਵੀ ਹੈ। ਮ੍ਰਿਤਕਾਂ ਦੇ ਪਰਿਵਾਰ ਨੇ ਸਹੁਰਾ ਪਰਿਵਾਰ ਉੱਤੇ ਤੰਗ ਪਰੇਸ਼ਾਨ ਕਰਨ ਦੇ ਆਰੋਪ ਲਗਾਏ ਗਏ ਹਨ। ਉਹਨਾਂ ਦਾ ਕਹਿਣਾ ਕਿ ਸਪਨਾ ਦਾ ਮੋਬਾਈਲ ਕਰੀਬ ਚਾਰ ਦਿਨ ਤੋਂ ਬੰਦ ਸੀ। ਪੁਲਿਸ ਵੱਲੋਂ ਮ੍ਰਿਤਕ ਸਪਨਾ ਦੇ ਪਤੀ ਸਤਨਾਮ ਸਿੰਘ ਅਤੇ ਮ੍ਰਿਤਕ ਦੀ ਸੱਸ ਸੁਖਵਿੰਦਰ ਕੌਰ ਖਿਲਾਫ ਮਾਮਲਾ ਦਰਜ ਕਰਕੇ ਸ਼ੁਰੂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਬਠਿੰਡਾ ਦੀ ਰਹਿਣ ਵਾਲੀ ਸਪਨਾ ਦਾ ਵਿਆਹ ਨਾਭਾ ਪਿੰਡ ਦੇ ਤੁੰਗਾ ਦੇ ਵਿਖੇ ਕਰੀਬ ਅੱਠ ਸਾਲ ਪਹਿਲਾਂ ਹੋਇਆ ਸੀ। ਮ੍ਰਿਤਕ ਸਪਨਾ ਦੀ ਭੇਤਭਰੇ ਹਾਲਾਤਾਂ ਵਿੱਚ ਘਰ ਦੇ ਵਿੱਚ ਹੀ ਮੌਤ ਹੋ ਗਈ। ਮ੍ਰਿਤਕ ਸਪਨਾ ਦੇ ਪੇਕੇ ਪਰਿਵਾਰ ਦੇ ਵੱਲੋਂ ਸਹੁਰੇ ਪਰਿਵਾਰ ਤੇ ਦੋਸ਼ ਲਗਾਏ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਸਾਡੀ ਕੁੜੀ ਨੂੰ ਮਾਰ ਮੁਕਾਇਆ। ਉਹਨਾਂ ਨੇ ਇਹ ਵੀ ਕਿਹਾ ਕਿ ਸਾਡੀ ਲੜਕੀ ਦਾ ਚਾਰ ਦਿਨ ਤੋਂ ਫੋਨ ਬੰਦ ਆ ਰਿਹਾ ਹੈ ਅਤੇ ਇਹਨਾਂ ਵੱਲੋਂ ਫੋਨ ਕਰਕੇ ਸਾਨੂੰ ਦੱਸਿਆ ਗਿਆ ਕਿ ਤੁਹਾਡੀ ਲੜਕੀ ਦੀ ਮੌਤ ਹੋ ਚੁੱਕੀ ਹੈ। ਇਸ ਮੌਕੇ ਤੇ ਮ੍ਰਿਤਕ ਸਪਨਾ ਦੀ ਮਾਤਾ ਕਿਰਨਾ, ਭੈਣ ਅਮਨਦੀਪ ਕੌਰ ਅਤੇ ਭਰਾ ਟਿੰਕੂ ਨੇ ਕਿਹਾ ਕਿ ਸਾਡੀ ਲੜਕੀ ਨੂੰ ਅਕਸਰ ਹੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਅਤੇ ਉਹ ਆਪ ਹੀ ਪ੍ਰਾਈਵੇਟ ਜੌਬ ਕਰਕੇ ਹੀ ਆਪਣਾ ਅਤੇ ਆਪਣੇ ਬੇਟੇ ਦਾ ਪਾਲਣ ਪੋਸ਼ਣ ਕਰਦੀ ਸੀ। ਬੀਤੇ ਚਾਰ ਦਿਨਾਂ ਤੋਂ ਉਸ ਦਾ ਫੋਨ ਬੰਦ ਸੀ। ਸਾਨੂੰ ਹੈ ਕਿ ਸਹੁਰੇ ਪਰਿਵਾਰ ਦੇ ਵੱਲੋਂ ਸਾਡੀ ਲੜਕੀ ਨੂੰ ਮਾਰ ਮੁਕਾਇਆ। ਇਸ ਮੌਕੇ ਤੇ ਪੁਲਿਸ ਦੇ ਜਾਂਚ ਅਧਿਕਾਰੀ ਗੁਰਸੇਵਕ ਨੇ ਕਿਹਾ ਕਿ ਪੇਕੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅਸੀਂ ਸਹੁਰੇ ਪਰਿਵਾਰ ਵਿੱਚੋਂ ਮ੍ਰਿਤਕ ਦੇ ਪਤੀ ਅਤੇ ਸੱਸ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੇ ਹਾਂ। ਮੌਤ ਦੇ ਅਸਲ ਕਾਰਨਾਂ ਦਾ ਤਾਂ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ।
ਉਰੇ ਆਏ ਜੀ, ਸਵੇਰੇ ਫੋਨ ਕੀਤਾ ਇਹਨਾਂ ਨੂੰ ਮੈਂ ਗੁੜੀਆ ਨੂੰ, ਮੈਂ ਕਿਹਾ ਚਾਰ ਦਿਨ ਹੋ ਗਏ ਗੁੜੀਆ ਦਾ ਫੋਨ ਨਹੀਂ ਲੱਗਦਾ, ਤੇ ਕਹਿੰਦਾ ਜੀ ਗੁੜੀਆ ਤਾਂ ਪੂਰੀ ਹੋ ਗਈ ਇਹਦੇ ਸਹੁਰੇ ਨੇ ਪੰਜ ਵਜੇ।
ਕੀ ਲੱਗਦੀ ਹੈ ਤੁਹਾਡੀ ਗੁੜੀਆ?
ਬੇਟੀ ਹੈ ਜੀ ਮੇਰੀ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
ਸੱਤ ਸਾਲ ਹੋ ਗਏ ਜੀ।
ਅੱਛਾ, ਬੱਚੇ ਕਿੰਨੇ ਨੇ?
ਇੱਕ ਆ ਜੀ ਬੇਟਾ।
ਕਿੰਨੀ ਦੇਰ ਦਾ?
ਚਾਰ ਕੁ ਸਾਲ ਦਾ ਹੀ ਹੈ ਜੀ।
ਅੱਛਾ, ਕੀ ਗੱਲ ਹੋਈ ਆ?
ਪਤਾ ਨਹੀਂ ਇਹਨਾਂ ਨੂੰ ਪਤਾ ਜੀ ਜਿਹੜੀ ਗੱਲ ਤਾਂ ਹੋਈ ਆ।
ਹਾਂ।
ਬਸ ਚਾਰ ਦਿਨ ਹੋ ਗਏ, ਮੇਰਾ ਤਾਂ ਫੋਨ ਨਹੀਂ ਲੱਗ ਰਿਹਾ ਸੀ।
ਅੱਛਾ ਜੀ।
ਹਾਂਜੀ।
ਫਿਰ?
ਫੇਰ ਜੀ ਬਸ ਅੱਜ ਜਦੋਂ ਫੋਨ ਕੀਤਾ ਮੈਂ, ਕਹਿੰਦਾ ਤਾਂ ਪੂਰੀ ਹੋ ਗਈ।
ਪਹਿਲਾਂ ਤੁਹਾਨੂੰ ਕੁਝ ਨਹੀਂ ਦੱਸਿਆ ਚਾਰ ਦਿਨ?
ਕੁਛ ਨਹੀਂ ਦੱਸਿਆ ਜੀ, ਨਾ ਬਿਮਾਰ ਦਾ ਕੁਛ ਨਹੀਂ ਦੱਸਿਆ ਸਾਨੂੰ। ਫੋਨ ਦੇਖ ਲਓ ਜੀ ਉਹ ਗੁੜੀਆ ਦਾ, ਜਿੰਨੇ ਮਿਸ ਕਾਲਾਂ ਆਈਆਂ। ਮੈਂ ਰਾਤ ਵੀ ਇਹਨਾਂ ਨੂੰ ਕਿਹਾ ਵੀਡੀਓ ਕਾਲ ਕਰਕੇ ਮੇਰੀ ਕੁੜੀ ਦਿਖਾ ਦਿਓ।
ਅੱਛਾ।
ਇਹਨਾਂ ਨੇ ਨਹੀਂ ਕੀਤਾ।
ਤੁਹਾਨੂੰ ਕੀ ਸ਼ੱਕ ਹੈ ਹੁਣ?
ਸਾਨੂੰ ਤਾਂ ਇਹ ਸ਼ੱਕ ਆ ਜੀ ਮਾਰੀ ਹੈ ਮੇਰੀ ਧੀ।
ਕਿਉਂ?
ਹਾਂ, ਬਸ ਦਹੇਜ ਮੰਗਦੇ ਸੀ ਮੇਥੋਂ।
ਸੱਤ ਸਾਲ ਹੋ ਗਏ, ਪਹਿਲਾਂ ਨਹੀਂ ਮੰਗਿਆ?
ਮੰਗੇ, ਪਹਿਲਾਂ ਹੀ ਮੰਗਿਆ ਸੀ। ਹੁਣ ਵੀ ਮੈਂ ਤਿੰਨ ਦਿਨਾਂ ਬਾਅਦ ਛੱਡ ਕੇ ਗਈ ਸੀ ਜੀ, ਪੰਦਰਾਂ ਦਿਨ ਵੀ ਹੋਏ ਵੀ ਨਹੀਂ ਹਲੇ।
ਕਦੇ ਉਰੇ ਪੰਚਾਇਤ 'ਚ ਗੱਲ ਨਹੀਂ ਹੋਈ?
ਪੰਚਾਇਤ ਸਾਰੇ ਗੱਲ ਹੋਈ ਹੈ, ਪੰਦਰਾਂ ਦਿਨ ਹੋ ਗਏ, ਪ- ਪੰਚਾਇਤ ਨੂੰ ਵੀ ਪੁੱਛ ਲਓ।
ਕੀ ਮੰਗਦੇ ਸੀ?
ਬਸ ਆਹੀ ਕਹਿੰਦੇ ਸੀ ਦਹੇਜ ਚਾਹੀਦਾ ਸਾਨੂੰ।
ਅੱਛਾ।
ਹਾਂ, ਕੁੱਟਮਾਰ ਕਰਦੇ ਸੀ।
ਸਾਰੇ।
ਕਿੰਨੀ ਕੁ ਵਾਰੀ ਕਰੀ ਆ ਕੁੱਟਮਾਰ?
ਕਾਫੀ ਵਾਰ, ਜਿੱਦੇ ਸੱਤ ਸਾਲ ਹੋ ਗਏ ਜੀ, ਇੱਕ ਦਿਨ ਮੇਰੀ ਧੀ ਨੇ ਸੁੱਖ ਦਾ ਨਹੀਂ ਕੱਟਿਆ। ਬਸ ਅਸੀਂ ਤਾਂ ਇਹੀ ਕਹਿੰਦੇ, ਸਾਡੀ ਧੀ ਦਾ ਇਨਸਾਫ ਚਾਹੀਦਾ ਸਾਨੂੰ, ਬਸ ਆਹੀ ਮੰਗ ਆ ਜੀ ਸਾਡੀ ਤਾਂ।
ਉਹ ਕੀ ਮੰਗ ਕਰਦੇ ਹੋ?
ਮੈਨੂੰ ਤਾਂ ਜੀ ਪਰਸੋਂ ਪਤਾ ਲੱਗਿਆ ਵੀ ਕਿੰਨੇ ਦਿਨਾਂ ਦੀ ਫੋਨ ਨਹੀਂ ਚੱਕਦੀ। ਜਦ ਮੈਂ ਸਵੇਰੇ ਫੋਨ ਲਾਇਆ, ਉਹਦਾ ਨੈੱਟ ਵੀ ਬੰਦ, ਫੋਨ ਵੀ ਸੁੱਚ ਆਫ ਉਹਦਾ।
ਹੂੰ ਹੂੰ
ਤੇ ਮੰਮੀ ਕਹਿੰਦੀ, ਫਿਰ ਮੈਨੂੰ ਪੰਜ ਕੁ ਵਜੇ ਮੰਮੀ ਦਾ ਫੋਨ ਆਇਆ। ਮੰਮੀ ਕਹਿੰਦੀ ਵੀ ਸਪ ਸਪਨਾ ਢਿੱਲੀ ਆ, ਐਂ ਕਹਿੰਦੇ ਨੇ। ਫਿਰ ਮੰਮੀ ਨੇ ਮੈਨੂੰ ਚੰਗੀ ਤਰ੍ਹਾਂ ਦੱਸਿਆ ਨਹੀਂ।
ਹੂੰ
ਮੈਂ ਕਿਹਾ ਮੰਮੀ ਚੰਗੀ ਤਰ੍ਹਾਂ ਦੱਸ ਦੇ ਵੀ ਕੀ ਗੱਲ ਹੋਈ ਹੈ। ਕਹਿੰਦੇ ਉਹ ਐਂ ਕਹਿੰਦੇ ਸਪ ਸਪਨਾ ਰਾਤ ਦੀ ਪੂਰੀ ਹੋ ਗਈ, ਪਰ ਇਹਨਾਂ ਨੇ ਫੋਨ ਕੀਤਾ ਉਦੋਂ ਪਤਾ ਲੱਗਿਆ ਵੀ ਉਹ ਰਾਤ ਦੀ ਪੂਰੀ ਹੋਈ ਹੈ। ਇਹਨਾਂ ਨੇ ਫੋਨ ਸਾਨੂੰ ਕਰਕੇ ਦੱਸਿਆ ਨਹੀਂ ਪਹਿਲਾਂ।
ਇੱਕ ਵੀ ਫੋਨ ਨਹੀਂ ਆਇਆ ਤੁਹਾਨੂੰ?
ਇੱਕ ਵੀ ਫੋਨ ਨਹੀਂ ਆਇਆ ਸਾਨੂੰ।
ਚੈੱਕ ਕਰ ਲਓ ਜੀ ਕਿਤੇ ਆਇਆ।
ਚਾਰ ਦਿਨ ਹੋ ਗਏ ਕੁੜੀ ਦਾ ਫੋਨ ਬੰਦ ਸੀ। ਆ ਕੇ ਮੈਂ ਇਹਦੇ ਸਹੁਰਾ ਸਾਹਿਬ ਤੋਂ ਫੋਨ ਮੰਗਿਆ, ਉਹ ਕਹਿੰਦਾ ਇਹਦੀ ਸਾਸੂ ਮਾਂ ਕੋਲੇ ਆ। ਸਾਸੂ ਮਾਂ ਤੋਂ ਮੰਗਿਆ, ਉਹ ਕਹਿੰਦੀ ਮੇਰੇ ਕੋਲ ਫੋਨ ਹੈ ਨਹੀਂ। ਫਿਰ ਮੈਂ ਆਪਦੇ ਭਾਂਜੇ ਨੂੰ ਕਿਹਾ, ਮੈਂ ਕਿਹਾ ਫੋਨ ਕਿੱਥੇ ਆ? ਭਾਂਜਾ ਕਹਿੰਦਾ ਮੇਰੇ ਦਾਦੇ ਕੋਲੇ ਆ। ਆਹ ਦੇਖ ਲਓ ਜੀ,
ਆ
ਕਿੰਨੀ ਦੇਰ ਦਾ ਭਾਂਜਾ?
ਆਹ ਖੜਾ ਜੀ, ਚਾਰ ਸਾਲ ਦਾ ਗਾ।
ਹੁਣ ਕੀ ਮੰਗ ਕਰਦੇ ਹੋ?
ਆ ਬੁਲਾ ਲਾ, ਉਰੇ ਲਿਆ ਮੁੰਡੇ ਨੂੰ, ਮੁੰਡੇ ਨੂੰ ਉਰੇ ਲਿਆ।
ਮੰਗ ਕਰਦੇ ਪੋਸਟਮਾਰਟਮ ਕੀਤਾ ਜਾਵੇ। ਆਹ ਦੇਖੋ ਮਿਸ ਕਾਲਾਂ ਤੇਰਾਂ ਤੇਰਾਂ ਪੰਜ ਪੰਜ ਛੇ ਛੇ ਮਿਸ ਕਾਲਾਂ।
ਆਇਆ ਪੁੱਤ ਓਏ, ਆਇਆ ਅਗਮ ਆ।
ਤੁਹਾਡੀਆਂ ਆਈਆਂ ਹੋਈਆਂ ਨੇ?
ਹਾਂਜੀ, ਚਾਰ ਦਿਨ ਹੋ ਗਏ ਫੋਨ ਬੰਦ ਸੀ, ਅੱਜ ਫੋਨ ਔਨ ਕੀਤਾ ਜੀ ਫੜ ਕੇ ਅਸੀਂ, ਤੇ ਤੇਰਾਂ ਪਰਸੈਂਟ ਤੇ ਫੋਨ ਫੋਨ ਵੀ ਦਿੰਦੇ ਨਹੀਂ ਸੀ।
ਤੇ ਹੁਣ ਇਹ ਕੀ ਕਹਿ ਰਹੇ ਨੇ, ਕਿਵੇਂ ਡੈਥ ਹੋਈ ਆ?
ਇਹ ਕਹਿੰਦੇ ਦੌਰਾ ਪੈ ਗਿਆ ਜੀ। ਅਸੀਂ ਕਿਹਾ ਦੌਰਾ ਪੈ ਗਿਆ, ਕਿਸੇ ਡਾਕਟਰ ਨੂੰ ਦਿਖਾਇਆ ਹੋਊਗਾ, ਸਾਨੂੰ ਚਿੱਠੀ ਪੱਤਰ ਕੋਈ ਦਵਾਈ ਦਿਓ ਜੀ।
ਕੋਈ ਡਾਕਟਰ ਦਾ ਦਿਖਾਓ ਕੋਈ।
ਕੁਛ ਵੀ ਨਹੀਂ ਦਿਖਾਇਆ ਜੀ।
ਕਿੱਥੇ ਰਹਿੰਦੇ ਹੋ?
ਬਠਿੰਡੇ ਜੀ।
ਤੇ ਜਿਹੜੀ ਤੁੰਗਾ ਪਿੰਡ ਸਪਨਾ ਸੀ, ਕੀ ਲੱਗਦੀ ਤੁਹਾਡੀ?
ਸਿਸਟਰ ਸੀ ਮੇਰੀ।
ਕੀ ਗੱਲ ਹੋਈ ਆ?
ਕੁਛ ਨਹੀਂ, ਬਸ ਇਹਨਾਂ ਨੇ ਸਾਨੂੰ ਕੋਈ ਦੱਸਿਆ ਨਹੀਂ ਵੀ ਸਾਡੀ ਕੁੜੀ ਮਾਰਤੀ ਇਹਨਾਂ ਨੇ।
ਹੂੰ।
ਸਾਨੂੰ ਐ ਕਹੀ ਜਾਂਦੇ ਕਿ ਬਿਮਾਰ ਸੀਗੀ, ਤੇ ਬਿਮਾਰ ਸੀ ਨਾ ਤਾਂ ਇਹਨਾਂ ਕੋਲ ਮੈਡੀਕਲ ਸਰਟੀਫਿਕੇਟ ਹੈ ਕੋਈ, ਨਾ ਇਹਨਾਂ ਕੋਲ ਪੁੱਛਿਆ, ਨਾ ਡਾਕਟਰ ਦਾ ਪਿੰਡ ਵਾਲਾ ਕਹਦੇ ਕਿ ਤੁਹਾਨੂੰ ਦਿਖਾਇਆ।
ਅੱਛਾ।
ਚਾਰ ਦਿਨ ਹੋ ਗਏ ਫੋਨ ਬੰਦ ਆ ਕੁੜੀ ਦਾ, ਮਿਸ ਕੋਲਾ ਚੈੱਕ ਕਰਾ ਲੈਣ, ਚਾਰ ਦਿਨਾਂ ਤੋਂ ਫੋਨ ਬੰਦ ਕਰ ਰੱਖਿਆ।
ਹਾਂਜੀ। ਫੋਨ ਕੋਈ ਨਹੀਂ ਚੱਕ ਰਿਹਾ ਜੀ।
ਅਸੀਂ ਫੋਨ ਕਰਦੇ ਸੀ ਤਾਂ ਗੱਲ ਨਹੀਂ ਕਰਾਉਂਦੇ ਸਾਡੀ, ਕਦੇ ਕਹਿੰਦੇ ਸੁੱਤੀ ਪਈ ਹੈ, ਕਦੇ ਕਹਿੰਦੇ ਕੁਛ ਹੋਇਆ ਪਿਆ, ਕਦੇ ਕਹਿੰਦੇ ਕੁਛ ਹੋਇਆ ਪਿਆ। ਘਰ ਵਾਲਾ ਫਰਾਰ ਆ ਜੀ ਉਹਦਾ, ਜਦੋਂ ਸਾਨੂੰ ਮੱਥੇ ਨਹੀਂ ਲੱਗਿਆ ਸਾਡੇ ਸਵੇਰ ਦਾ।
ਕੀ ਕੁਛ? ਅੱਛਾ
ਪੰਚਾਇਤਾਂ ਹੀ ਹੋਈਆਂ ਇੱਥੇ ਅਸਰ, ਮੈਂ ਕਹਿੰਦਾ ਜੀ ਸਾਲ 'ਚ ਦੋ ਵਾਰੀ ਹੁੰਦੀ ਸੀ।
ਅੱਛਾ, ਕਿੰਨੀ ਕੁ ਵਾਰੀ ਹੋ ਗਈ ਆ? ਅੱਛਾ, ਗੱਲ ਕੀ ਸੀ, ਕੀ ਤੰਗ ਕਰਦੇ?
ਬੁਰਕੀਆਂ ਬੁਰਕੀਆਂ ਖਾ ਖਾ ਜਾਂਦਾ ਜਿਹਨੂੰ, ਬੁਰਕੀਆਂ ਕਰ ਕਰਕੇ ਸਾਡੀ ਕੁੜੀ ਨੂੰ ਦੰਦੀਆਂ ਵੱਢ ਵੱਢ ਕੇ ਖਾਂਦਾ ਸੀ।
ਅੱਛਾ।
ਦਾਰੂ ਦਾ ਆਦੀ ਹੈ ਜੀ, ਸਵੇਰ ਤੋਂ ਪੀਣ ਲੱਗਦਾ।
ਹਾਂ।
ਸਾਨੂੰ ਪਤਾ ਨਹੀਂ ਸੀਗਾ, ਸਾਨੂੰ ਤਾਂ ਪਤ- ਰਿਸ਼ਤਾ ਜਿਹਨੇ ਕਰਵਾਇਆ ਸਾਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਦਾ ਮਸਲਾ ਹੈ।
ਤੇ ਕੁੜੀ ਕੋਈ ਕੰਮ ਕੁੰਮ ਵੀ ਕਰਦੀ ਸੀ?
ਕੁੜੀ ਹਾਂ ਸਰ ਕੰਮ ਕਰਦੀ ਸੀ, ਨਾਭੇ ਕਰਦੀ ਖਾਦੀ ਭੰਡਾਰ ਤੇ, ਆਪਦਾ ਕਰਕੇ ਖਾਂਦੀ, ਆਪਦਾ ਜਵਾਕ ਉਹਨੇ ਵਧੀਆ ਸਕੂਲ 'ਚ ਪੜ੍ਹਾ ਰੱਖਿਆ ਸੀਗਾ, ਆਪਦਾ ਕਰਕੇ ਖਾਂਦੀ ਸੀਗੀ।
ਅੱਛਾ। ਅੱਛਾ। ਅੱਛਾ।
ਕੁਵਿੰਦਰ ਆ ਗਈ, ਇਹਨਾਂ ਨੂੰ ਕਿਹਾ ਤੀ ਵੀ ਢਿੱਲੀ ਆ ਗਈ ਜੀ, ਗੁੰਮ ਪਈ ਆ ਗਈ। ਇਹਦੀ ਮੰਮੀ ਕਹਿੰਦੇ ਵੀ ਚਾਰ ਲੱਡੂ ਸਹਾ ਕੇ ਰੱਖ ਦਿਓ ਤੁਸੀਂ ਰਾਤ।
ਅੱਛਾ।
ਤੇ ਚਾਰ ਲੱਡੂ ਰੱਖਤੇ ਜੀ। ਅਸੀਂ ਦੇਖ ਲਾ ਆਹ ਪਾਣੀ ਮੂੰਹ ਚੋਂ ਆਉਂਦਾ ਰਿਹਾ, ਤੜਫਦੀ ਰਹੀ ਬਹੁਤ, ਦੌਰੇ ਪਈ ਗਏ, ਝੱਗ ਝੁੱਗ ਜੀ ਪੂੰਝਦੇ ਰਹੇ।
ਕਿੰਨੀ ਦੇਰ ਹੋ ਗਈ ਵਿਆਹ ਨੂੰ?
ਵਿਆਹ ਨੂੰ ਸੱਤ ਸਾਲ ਹੋ ਗਏ ਜੀ।
ਪਹਿਲਾਂ ਵੀ ਕੋਈ ਦਾਜ ਦਹੇਜ ਮੰਗਣ ਦਾ ਇਹ ਕਹਿੰਦੇ ਰੌਲਾ ਪਿਆ ਪੰਚਾਇਤ 'ਚ ਵੀ।
ਰੌਲਾ ਤਾਂ ਵੀਰੇ ਪਈ ਹੋ ਜਾਂਦਾ ਸੀ ਜਦ ਇਹਦੇ ਦੌਰਾ ਪੈਂਦਾ ਸੀ। ਇਹਨਾਂ ਨੇ ਸਾਨੂੰ ਦੱਸਿਆ ਕਿਉਂ ਨਾ? ਹੁਣ ਅਸੀਂ ਉੱਦਣ ਦੇ ਇਲਾਜ ਕਰਾਉਂਦੇ ਆਗੇ, ਥੋੜ੍ਹਾ ਪੈਸਾ ਲਾਤਾ। ਫਿਰ ਮੈਂ ਪੋਤਾ ਦੇਖਿਆ ਆਪਦਾ, ਪਹਿਲਾਂ ਢਿੱਲੀ ਹੋ ਗਈ, ਚੌਥਾ ਮਹੀਨਾ ਸੀਗਾ, ਇੰਨਾ ਪੈਸਾ ਲਾਤਾ, ਜਦ ਤਾਂ ਸਾਨੂੰ ਕਹਿਣ ਵੀ ਇਹਨਾਂ ਨੇ ਇਲਾਜ ਨਹੀਂ ਕਰਾਇਆ। ਹੁਣ ਇਹ ਕਹਿੰਦੇ ਨੇ, ਕਹਿੰਦੇ ਇਹਨਾਂ ਨੇ ਮਾਰਤੀ ਇਹ।
ਹੂੰ, ਇਹੀ ਕਹਿੰਦੇ ਨੇ ਵੀ ਦੋਨੇ ਮਾਰਤੀ।
ਹਾਂ, ਇਹ ਕਹਿ ਰਹੇ ਡਾਕਟਰੀ ਕਰਾ ਲੈਣ, ਅਸੀਂ ਮਾਰ ਕੇ ਤੂੰ ਮੇਰੀ ਧੀ ਤੀ, ਮੇਰੀ ਨੂੰਹ ਤੀ, ਮੇਰੇ ਕੱਲਾ ਪੁੱਤ ਸੀਗਾ, ਮੈਂ ਇਹ ਧੀ ਬਣਾ ਕੇ ਰੱਖੀ ਤੀ ਆਪਦੀ।
ਹਾਂ ਹਾਂ।
ਇਹ ਕਹਿੰਦੇ ਬਣਾ ਕੇ ਨਹੀਂ ਰੱਖੀ। ਜੇ ਆਹ ਹੁਣ ਤੜਕੇ ਦੀਆਂ ਵੀ ਗਾਲਾਂ ਕੱਢਦੀਆਂ ਨੇਗੀਆਂ, ਕਹਿੰਦੀ ਇਹਨਾਂ ਇਹਨਾਂ ਦੇ ਧੀ ਹੁੰਦੀ ਇਹਨਾਂ ਨੂੰ ਤਾਂ ਪਤਾ ਲੱਗਦਾ, ਇਹੋ ਜਿਹੇ ਕੁਫਰ ਤੋਲਦੀਆਂ ਨੇ, ਨਹੀਂ ਬੋਲਦੀਆਂ ਨੇ, ਉਹ ਰੱਬ ਨੂੰ ਪਤਾ। ਮੈਂ ਮਾਰ ਕੇ ਤੋਂ ਕੀ ਜਵਾਕੜੀ ਤੋਂ ਲੈਣਾ ਸੀ।
ਅਸੀਂ ਕਿਹੜਾ ਸੌਖੇ ਆਂਗੇ?
ਨਹੀਂ, ਜਦ ਤੁਹਾਨੇ ਨਹੀਂ ਮਾਰੀ, ਫਿਰ ਇਹਨਾਂ ਨੂੰ ਤੁਹਾਨੂੰ ਪੋਸਟਮਾਰਟਮ ਕਰਾਉਣ 'ਚ ਕੀ ਇਤਰਾਜ਼ ਹੈ?
ਅਸੀਂ ਤਾਂ ਜੀ ਸੌਖੇ ਨਹੀਂ ਹੈਗੇ। ਅਸੀਂ ਕਿਹੜਾ ਸੌਖੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਜਿਸ ਤਾਂ ਕਹਿੰਦੇ ਤੜਕੇ ਦੇ ਲੈ ਜਾਣ। ਜਿਹੜੀ ਸਾਡੇ ਚ ਕਸੂਰ ਹੋਊ, ਸਾਡੀ ਵੀ ਬੇਸ਼ੱਕ ਗਰਦਨ ਵੱਢ ਦੇਣ, ਅਸੀਂ ਇਹ ਤੋਂ ਜਵਾਕੜੀ ਤੋਂ ਕੀ ਪੁੱਛ।
ਅੱਛਾ ਜੀ।
ਇਹ ਦੇਖੋ, ਅਸਲ ਕਾਜ਼ ਆਫ ਡੈਥ ਤਾਂ ਆਫਟਰ ਪੋਸਟਮਾਰਟਮ ਹੀ ਪਤਾ ਲੱਗੂਗੀ ਤੇ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੀ ਤੇ ਐਫ ਆਈ ਆਰ ਦਰਜ ਰਜਿਸਟਰ ਕਰਤੀ ਹੈ ਤੇ ਅੱਗੇ ਤਫਤੀਸ਼ ਜਾਰੀ ਹੈ।
ਕਿਹਦੇ ਬਿਆਨਾਂ ਤੇ ਕੀਤੀ ਹੈ ਜੀ?
ਬਿਆਨ ਇਹਦੇ ਫਾਦਰ, ਜਿਹੜਾ ਕੁੜੀ ਦੇ ਫਾਦਰ ਦੇ ਬਿਆਨਾਂ ਤੇ ਕੀਤੀ ਹੈ।
ਕਿਹਦੇ ਕਿਹਦੇ ਉੱਪਰ ਕੀਤੀ ਹੈ F I R?
F I R ਫਿਰ ਦੋ ਦੋ ਜਣਿਆਂ ਤੇ ਜੀ ਫਿਲਹਾਲ ਤਾਂ, ਬਾਕੀ ਅੱਗੇ ਤਫਤੀਸ਼ 'ਚ ਜੇ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ।
ਦੋ ਜਿਹੜੇ ਕੌਣ ਕੌਣ ਨੇ?
ਇੱਕ ਤਾਂ ਇਹਦੇ ਘਰ ਵਾਲਾ ਜੀ।
ਅੱਛਾ ਜੀ।
ਸਤਨਾਮ ਸਿੰਘ।
ਅੱਛਾ ਜੀ।
ਤੇ ਦੂਜੀ ਇਹਦੀ ਸੱਸ ਆ ਸੁਖਵਿੰਦਰ ਕੌਰ।
ਇਹ ਫਿਰ ਡੈਥ ਸ਼ਨੀਵਾਰ ਦੀ ਹੋਈ ਪਈ ਹੈ, ਅੱਜ ਮੰਗਲਵਾਰ ਹੋ ਗਿਆ, ਇੰਨੀ ਦੇਰ ਤੁਸੀਂ ਡੈੱਡ ਬੋਡੀ ਕਿਉਂ ਨਹੀਂ ਦਿੱਤੀ ਉਹਨੂੰ ਜਾਂ ਪੋਸਟ?
ਨਹੀਂ, ਡੈੱਡ ਬੋਡੀ ਤਾਂ ਕੱਲ ਇਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਸੀਗੀ, ਲੇਟ ਹੋ ਗਈ ਸੀਗੀ ਤੇ ਇਹਨਾਂ ਨੂੰ ਫਿਰ ਜਾਣ ਦਾ ਪ੍ਰਬੰਧ ਨਹੀਂ ਸੀਗਾ, ਤਾਂ ਕਰਕੇ ਇਹ ਅੱਜ ਸਵੇਰ ਤੇ ਰੱਖ ਲਈ ਸੀਗੀ। ਇਹਨਾਂ ਨੇ ਸਾਡੇ ਵੱਲੋਂ ਤਾਂ ਕਾਗਜ਼ ਦਿੱਤੇ ਜਾ ਚੁੱਕੇ ਨੇ ਡਾਕਟਰ ਨੂੰ।
ਇਹ ਕੀ ਕਾਰਨ ਰਿਹਾ ਵੀ ਇਹ ਤੁੰਗਾ ਸੰਸਕਾਰ ਕਿਉਂ ਨਹੀਂ ਕਰ ਰਹੇ, ਉੱਥੇ ਕਿਉਂ ਲੈ ਕੇ ਜਾ ਰਹੇ?
ਇਹਦੇ ਬਾਰੇ ਤਾਂ ਦੇਖੋ ਇਹਨਾਂ ਨੂੰ ਪਤਾ ਹੋਊਗਾ, ਇਹਦੇ ਬਾਰੇ ਸਾਡੇ ਕੋਲ ਤਾਂ ਕੋਈ ਗੱਲ ਨਹੀਂ ਆਈ ਹੋਈ।
ਹਾਲ ਤੱਕ ਕੋਈ ਗ੍ਰਿਫਤਾਰੀ ਹੋਈ ਹੈ ਜੀ?
ਹਾਂਜੀ ਹਾਂ, ਨਹੀਂ, ਫਿਲਹਾਲ ਤੱਕ ਕੋਈ ਗੱਲ ਨਹੀਂ।